ਆ ਗਏ।
ਆਧਾ ਕਿਲੋ।
ਆਹ ਦੇਖ ਲਓ ਮਿੱਤਰੋ, ਸਾਡੇ ਪਿੰਡਾਂ ਵਾਲੇ।
ਹਾਂ, ਅੱਛਾ, ਜਮਾਂਦਾਰ ਕੋਈ ਦੂਜਾ ਨਾ ਵੀ ਆ?
ਸਾਨੂੰ ਮਤਲਬ ਕਿ ਅਸੀਂ ਦੁੱਧ ਵੇਚਣ ਵਾਲਾ ਕੰਮ ਨਹੀਂ, ਸਮਝ ਲਓ ਸੇਵਾ ਵਾਲਾ ਕੰਮ ਹੀ ਆ। ਚਾਲੀ ਰੁਪਈਏ ਦੇ ਕੇ ਵੀ ਮਤਲਬ ਕਿ ਅਸੀਂ ਸਬਰ ਰੱਖਦੇ ਹਾਂ, ਸੰਤੋਖ ਰੱਖਦੇ ਹਾਂ, ਕਿਉਂਕਿ ਇਹ ਵੀ ਅੱਧਾ ਅੱਧਾ ਕਿੱਲੋ ਪਾਈਆ ਪਾਈਆ ਲੈਣ ਵਾਲੇ ਹੈ ਨਾ।
ਹਾਂਜੀ।
ਅਤੇ ਇਹਨਾਂ ਨੇ ਵੀ ਮਤਲਬ ਕਿ ਅੱਠਾਂ ਅੱਠਾਂ ਜਣਿਆਂ ਨੇ ਚਾਹ ਬਣਾਉਣੀ ਆ ਪਾਈਆ ਪਾਈਆ ਦੁੱਧ ਨਾਲ। ਤਾਂ ਕਰਕੇ ਅਸੀਂ ਨਹੀਂ ਤਾਂ ਸੱਤਰ ਰੁਪਈਏ ਵੀ ਦੇ ਸਕਦੇ ਹਾਂ, ਪਰ ਨਹੀਂ, ਸਾਨੂੰ ਖੁਸ਼ੀ ਇਹਨਾਂ ਨੂੰ ਮਤਲਬ ਕਿ ਇੱਕ ਹਿਸਾਬ ਦੀ ਸੇਵਾ ਹੀ ਹੈ। ਸੇਵਾ ਕਰਕੇ ਹੀ ਮਤਲਬ ਕਿ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ।
ਪਾਈਆ ਆਹ ਲਾ।
ਠੀਕ ਹੈ ਜੀ।
ਅੱਜ ਤੁਹਾਨੂੰ ਘੱਲਤਾ ਸਾਰਿਆਂ ਨੂੰ।
ਇਹ ਪਿੰਡਾਂ ਵਾਲਿਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ। ਉਹਨਾਂ ਨੂੰ ਪੈਸੇ ਨਾਲ ਨਹੀਂ ਹੁੰਦਾ ਹੈਗਾ, ਸੇਵਾ ਨਾਲ ਹੀ ਹੁੰਦਾ।